ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਈਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਭਾਗਾਂ ਵਾਲੇ ਹਾਂ ਜੋ ਸਤਿਗੁਰਾਂ ਦੀ ਨਿੱਘੀ ਗੋਦ ਦੇ ਅੰਦਰ ਬੈਠ ਕੇ ਸਤਿਗੁਰਾਂ ਦੀ ਇਲਾਹੀ ਬਾਣੀ ਨੂੰ ਸਰਵਣ ਕਰਕੇ, ਗਾਇਨ ਕਰਕੇ ਆਪਣੀ ਜ਼ਿੰਦਗੀ ਦੇ ਕੁਝ ਕੁ ਜਿਹੜੇ ਪਲ ਨੇ, ਕੁਝ ਕੁ ਜਿਹੜੇ ਸਵਾਸ ਨੇ, ਉਹਨਾਂ ਨੂੰ ਆਪਾਂ ਸਫਲਾ ਕਰਨ ਦਾ ਜੋ ਯਤਨ ਰਲ ਮਿਲ ਕੇ ਕਰ ਰਹੇ ਹਾਂ। ਪਾਵਨ ਸਥਾਨਾਂ ਦੇ ਉੱਪਰ ਚੱਲ ਰਹੀ ਜੋ ਗੁਰਮਤਿ ਵਿਚਾਰ, ਜੋ ਮਾਲਕ ਹਜ਼ੂਰ ਦੇ ਦਰ ਤੇ ਆਪਾਂ ਹਰ ਰੋਜ਼ ਅਰਦਾਸ ਕਰਦੇ ਹਾਂ, ਜਿਹਦੇ ਵਿੱਚ ਹਰ ਰੋਜ਼ ਸਿੱਖ ਸਤਿਗੁਰੂ ਦੇ ਅੱਗੇ ਖਲੋ ਕੇ ਕੁਝ ਦਾਤਾਂ ਮਾਲਕ ਦੇ ਕੋਲੋਂ ਮੰਗਦਾ ਹੈ। ਮਾਲਕਾ, ਪੱਲਾ ਗਲ ਵਿੱਚ ਪਾ ਕੇ, ਝੋਲੀ ਅੱਡ ਕੇ ਤੇਰੇ ਦਰ ਤੇ ਅਰਦਾਸ ਕਰਦੇ ਹਾਂ, ਕਿਰਪਾ ਕਰ ਇਸ ਨਿਮਾਣੇ ਜਿਹੇ ਸਿੱਖ ਨੂੰ ਆਪਣੇ ਸਿੱਖੀ ਦੀ ਦਾਤ ਬਖਸ਼, ਆਪਣੇ ਕੇਸ਼ਾਂ ਦੀ ਦਾਤ ਬਖਸ਼, ਤੇ ਜਦੋਂ ਤੂੰ ਕੇਸ਼ਾਂ ਦੀ ਦਾਤ ਬਖਸ਼ ਦਿੱਤੀ ਤੇ ਇਸ ਨੂੰ ਰਹਿਤ ਬਖਸ਼। ਕੱਲ੍ਹ ਦੇ ਦੀਵਾਨਾਂ ਦੇ ਵਿੱਚ ਪਿਆਰ ਵਾਲਿਓ ਆਪਾਂ ਰਹਿਤ ਦੇ ਬਾਬਤ ਗੱਲ ਕੀਤੀ ਸੀ, ਰਹਿਤ ਦਾਨ ਦੇ ਬਾਰੇ। ਜਦੋਂ ਗੁਰੂ ਨਾਨਕ ਦੇ ਘਰ ਦੀ ਆਪਾਂ ਬਾਤ ਕਰਦੇ ਹਾਂ ਨਾ, ਤੇ ਗੁਰੂ ਨਾਨਕ ਦੇ ਘਰ ਦੀ ਵਿਲੱਖਣਤਾ ਇਹ ਹੈ ਵੀ ਜਿੱਥੇ ਮਾਲਕ ਨੇ ਸਾਨੂੰ ਬਾਹਰ ਦੀ ਰਹਿਤ ਦੱਸੀ ਹੈ, ਉਹਦੇ ਨਾਲ ਨਾਲ ਸਾਨੂੰ ਅੰਦਰ ਦੀ ਰਹਿਤ ਵੀ ਦੱਸ ਦਿੱਤੀ ਹੈ। ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਮੇਂ ਦੇ ਜੋ ਸਿੱਖਾਂ ਦੇ ਰਹਿਤਨਾਮੇ ਨੇ, ਉਹਨਾਂ ਨੂੰ ਪੜ੍ਹਦੇ ਹਾਂ ਤੇ ਉਹਨਾਂ ਨੇ ਇਹ ਗੱਲ ਆਖੀ ਵੀ ਸਿੱਖ ਬਣਨ ਦੇ ਲਈ ਸਭ ਤੋਂ ਪਹਿਲੀ ਜਿਹੜੀ ਰਹਿਤ ਸਿੱਖ ਦਾ ਫਰਜ਼ ਇਹ ਬਣਦਾ ਹੈ, ਸਭ ਤੋਂ ਪਹਿਲਾਂ ਤੇ ਉਹ ਖੰਡੇ ਦੀ ਪਹੁਲ ਦੀ ਦਾਤ ਲੈ ਕੇ ਉਹ ਗੁਰੂ ਦਾ ਸਿੱਖ ਸਜੇ। ਤੇ ਜਦੋਂ ਸਿੱਖ ਗੁਰੂ ਦੇ ਕੋਲੋਂ ਖੰਡੇ ਦੀ ਪਹੁਲ ਦੀ ਦਾਤ ਲੈਂਦਾ ਹੈ ਨਾ, ਫਿਰ ਇਹ ਅਰਦਾਸ ਕਰਦਾ, ਮਾਲਕਾ ਹੁਣ ਤੇਰੀ ਸਿੱਖੀ ਨੂੰ ਧਾਰਨ ਕੀਤਾ ਹੈ, ਤੇਰੇ ਸਕੂਲ ਦੇ ਵਿੱਚ ਹੁਣ ਐਡਮਿਸ਼ਨ ਲਈ ਹੈ, ਹੁਣ ਕਿਰਪਾ ਕਰੀ ਇੱਥੋਂ ਦਾ ਜਿਹੜਾ ਕਾਇਦਾ ਹੈ, ਕਾਨੂੰਨ ਹੈ, ਜੋ ਡਿਸਿਪਲਨ ਹੈ, ਜੋ ਇੱਥੋਂ ਦੀ ਰਹਿਤ ਹੈ, ਜੋ ਮਰਿਆਦਾ ਹੈ, ਇਸ ਮਰਿਆਦਾ ਦੇ ਵਿੱਚ ਮੈਂ ਪਰਪੱਕ ਹੋ ਸਕਾਂ। ਇਹ ਦਾਨ ਆਪਾਂ ਗੁਰੂ ਦੇ ਕੋਲੋਂ ਮੰਗਦੇ ਹਾਂ।
ਤੇ ਇਹਦੇ ਤੋਂ ਬਾਅਦ ਫਿਰ ਸਿੱਖ ਜਿਹੜੀ ਇੱਕ ਦਾਤ ਮੰਗਦਾ ਹੈ, ਉਹ ਹੈ ਬਿਬੇਕਤਾ ਦੀ ਦਾਨ। ਆਪਾਂ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਤੇ ਬਿਬੇਕ ਦਾਨ। ਬਿਬੇਕਤਾ ਹੈ ਕੀ ਹੈ? ਤਿੰਨ ਸ਼ਬਦ ਬਿਲਕੁਲ ਨੇੜੇ ਨੇੜੇ ਨੇ, ਇੱਕ ਹੈ ਬੁੱਧੀ, ਦੂਸਰਾ ਹੈ ਗਿਆਨ ਤੇ ਤੀਸਰੀ ਹੈ ਬਿਬੇਕਤਾ। ਪਹਿਲੀ ਬੁੱਧੀ, ਦੂਸਰਾ ਗਿਆਨ ਤੇ ਤੀਸਰੀ ਬਿਬੇਕਤਾ। ਤੇ ਬਿਬੇਕਤਾ ਕਿਉਂ ਮੰਗੀ ਜਾਂਦੀ ਹੈ ਗੁਰੂ ਦੇ ਕੋਲੋਂ? ਕਿ ਦੁਨੀਆ ਦੇ ਅੰਦਰ ਕੋਈ ਵਿਵੇਕ ਨਹੀਂ ਹੈ, ਕਿ ਦੁਨੀਆ ਦੇ ਅੰਦਰ ਕੋਈ ਸਮਝਦਾਰ ਨਹੀਂ। ਜੇਕਰ ਬਿਬੇਕਤਾ ਨੂੰ ਸੌਖੇ ਤਰੀਕੇ ਨਾਲ ਸਮਝਿਆ ਜਾਵੇ ਤੇ ਆਪਾਂ ਇਹਨੂੰ ਇਹ ਗੱਲ ਕਹਿ ਸਕਦੇ ਹਾਂ, ਉਹ ਮੱਤ ਜਿਸ ਨਾਲ ਅਸੀਂ ਚੰਗੇ ਤੇ ਮਾੜੇ ਦੀ ਪਹਿਚਾਣ ਕਰ ਸਕਦੇ ਹਾਂ, ਸੱਚ ਤੇ ਝੂਠ ਦੀ ਪਰਖ ਕਰ ਸਕਦੇ ਹਾਂ, ਜਿਹਦੇ ਨਾਲ ਕੀ ਸਹੀ ਹੈ ਤੇ ਕੀ ਗਲਤ ਹੈ ਉਹਦੇ ਬਾਰੇ ਆਪਾਂ ਪਹਿਚਾਣ ਕਰ ਸਕਦੇ ਹਾਂ। ਕਿ ਜਦੋਂ ਦੁਨੀਆ ਵੱਲ ਝਾਤ ਮਾਰੀਏ ਕਿ ਦੁਨੀਆ ਦੇ ਅੰਦਰ ਅਜਿਹਾ ਕੋਈ ਮਨੁੱਖ ਨਹੀਂ ਹੈ, ਬੜਾ ਗਿਆਨ ਲੋਕਾਂ ਦੇ ਕੋਲ ਸਮਾਇਆ ਹੋਇਆ, ਬਹੁਤ ਜ਼ਿਆਦਾ ਗਿਆਨ ਹੈ ਲੋਕਾਂ ਦੇ ਕੋਲ, ਦੁਨਿਆਵੀ ਗਿਆਨ। ਉਹਨਾਂ ਨੂੰ ਫਿਰ ਇਸ ਗੱਲ ਦਾ ਵੀ ਪਤਾ ਹੁੰਦਾ ਵੀ ਕਿਹੜਾ ਕਾਰਜ ਕਰੀਏ, ਕਿਸ ਕਾਰਜ ਦੇ ਵਿੱਚ ਸਾਨੂੰ ਪ੍ਰੋਫਿਟ ਮਿਲ ਰਿਹਾ ਹੈ ਤੇ ਕਿਹੜਾ ਕਾਰਜ ਹੈ ਜਿਸ ਕਾਰਜ ਦੇ ਵਿੱਚ ਸਾਨੂੰ ਜਿਹੜਾ ਨੁਕਸਾਨ ਹੋ ਰਿਹਾ। ਅੱਜ ਤੱਕ ਤੇ ਬਾਹਰ ਮੁਖੀ ਗੱਲ ਕਰੀਏ, ਦੁਨੀਆ ਦੀ ਗੱਲ ਕਰੀਏ ਤੇ ਦੁਨੀਆ ਇੱਥੋਂ ਤੱਕ ਇੰਨੀ ਕੁ ਸਿਆਣੀ ਹੋ ਗਈ ਹੈ ਵੀ ਆਪਣੇ ਬਿਜ਼ਨਸ ਨੂੰ ਪਤਾ ਨਹੀਂ ਕਿਹੜੀਆਂ-ਕਿਹੜੀਆਂ ਬੁਲੰਦੀਆਂ ਤੱਕ ਲੈ ਕੇ ਚਲੀ ਗਈ ਹੈ। ਪਰ ਸਤਿਗੁਰੂ ਦੇ ਅੱਗੇ ਹਰ ਰੋਜ਼ ਇਹ ਅਰਦਾਸ ਕਰਦੇ ਹਾਂ, ਮਾਲਕਾ ਬਿਬੇਕਤਾ ਬਖਸ਼ੀ। ਠੀਕ ਹੈ, ਬਾਹਰ ਦੇ ਤੌਰ ਤੇ ਬੰਦਾ ਬਹੁਤ ਸਿਆਣਾ ਹੋ ਗਿਆ ਹੈ, ਪਰ ਅੰਦਰ ਜਿਹੜੀ ਬਿਬੇਕਤਾ ਦੀ ਮਲੀਨਤਾ ਹੈ, ਅੰਦਰ ਬਿਬੇਕਤਾ ਦਾ ਜਿਹੜਾ ਦੀਵਾ ਹੈ ਉਹ ਮਲੀਨ ਹੋਇਆ ਪਿਆ ਹੈ। ਉਹ ਮੱਤ ਸਾਨੂੰ ਚਾਹੀਦੀ ਹੈ ਵੀ ਜਿਸ ਮੱਤ ਦੇ ਨਾਲ ਅਸੀਂ ਆਪਣੇ ਮੂਲ ਨੂੰ ਪਹਿਚਾਨ ਸਕੀਏ, ਆਪਣੇ ਮਕਸਦ ਨੂੰ ਪਹਿਚਾਨ ਸਕੀਏ ਵੀ ਸਾਡਾ ਮਕਸਦ ਕੀ ਹੈ, ਆਉਣ ਦਾ ਮਕਸਦ ਕੀ ਹੈ। ਤੇ ਇੱਕ ਦੋ ਸ਼ਬਦ ਆਪਾਂ ਗੁਰਬਾਣੀ ਦੇ ਵਿੱਚੋਂ ਲਵਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਬੰਦਾ ਬਾਣੀ ਨੂੰ ਪੜ੍ਹਦਾ ਹੈ ਤੇ ਬਾਣੀ ਨੂੰ ਪੜ੍ਹਨਾ ਕੋਈ ਮਾੜੀ ਗੱਲ ਨਹੀਂ, ਪਾਠ ਕਰਨਾ ਕੋਈ ਮਾੜੀ ਗੱਲ ਨਹੀਂ। ਜਦੋਂ ਬੰਦੇ ਨੂੰ ਪਿਆਸ ਲੱਗੀ ਹੋਵੇ ਨਾ, ਤੇ ਪਿਆਸੇ ਬੰਦੇ ਨੂੰ ਇਹ ਗੱਲ ਆਖ ਵੀ ਤੁਸੀਂ ਆਪਣੇ ਅੰਦਰ ਪਾਣੀ ਜਾਣਾ ਹੈ ਤੇ ਮੂੰਹ ਦੇ ਵਿੱਚ ਕਰੂਲੀ ਕਰਨੀ ਹੈ ਤੇ ਕਰੂਲੀ ਕਰਕੇ ਤੁਸੀਂ ਬਾਹਰ ਕੱਢ ਦੇਣਾ ਹੈ, ਗਲੇ ਤੋਂ ਨੀਚੇ ਪਾਣੀ ਨਹੀਂ ਜਾਣ ਦੇਣਾ।
ਉਹ ਗਲਾ ਕਿੰਨਾ ਵੀ ਸੁੱਕਾ ਹੋਵੇ, ਉਹ ਸੁੱਕੇ ਦਾ ਸੁੱਕਾ ਰਹਿ ਜਾਵੇਗਾ, ਭਾਵੇਂ ਉਹ ਕਿਤਨਾ ਵੀ ਪਾਣੀ ਪੀ ਜਾਵੇ, ਕਿਉਂ ਕਰੂਲੀ ਕੀਤੀ ਤੇ ਕਰੂਲੀ ਕਰਕੇ ਬਾਹਰ ਕੱਢ ਦਿੱਤਾ, ਤੇ ਉਹ ਪਾਣੀ ਪੀਣ ਦਾ ਕੋਈ ਫਾਇਦਾ ਨਹੀਂ। ਤੇ ਇਸੇ ਤਰ੍ਹਾਂ ਕਈ ਵਾਰੀ ਹੁੰਦਾ ਵੀ ਕਈ ਵਾਰੀ ਸਾਡੀਆਂ ਅੱਖਾਂ ਬਾਣੀ ਨੂੰ ਪੜ੍ਹਦੀਆਂ ਹੁੰਦੀਆਂ ਨੇ, ਇਹ ਜੀਭ ਬੋਲਦੀ ਹੁੰਦੀ ਹੈ, ਬਸ ਕੇਵਲ ਸਾਡੀ ਜਿਹੜੀ ਬਾਣੀ ਹੈ ਉਹ ਇੱਥੋਂ ਤੱਕ ਟਿਕੀ ਰਹਿੰਦੀ ਹੈ, ਗਲੇ ਤੋਂ ਨੀਚੇ ਨਹੀਂ ਜਾਂਦੀ। ਤੇ ਜਿੰਨੇ ਸਮੇਂ ਤੱਕ ਪਾਣੀ ਨੀਚੇ ਨਹੀਂ ਜਾਵੇਗਾ, ਓਨੇ ਸਮੇਂ ਤੱਕ ਪਿਆਸ ਵੀ ਨਹੀਂ ਬੁੱਝੇਗੀ। ਜਿੰਨੇ ਸਮੇਂ ਤੱਕ ਬਾਣੀ ਇਸ ਗਲੇ ਤੋਂ ਨੀਚੇ ਨਹੀਂ ਜਾਵੇਗੀ, ਸੁਰਤ ਤੱਕ ਨਹੀਂ ਜਾਵੇਗੀ, ਮਨ ਤੱਕ ਆਪਣਾ ਜਿਹੜੀ ਵਿਚਾਰ ਹੈ ਨਹੀਂ ਅਸੀਂ ਲੈ ਕੇ ਜਾਵਾਂਗੇ, ਓਨੇ ਸਮੇਂ ਤੱਕ ਸਾਡੇ ਅੰਦਰ ਸਹੀ ਚੰਗੇ ਤੇ ਮਾੜੇ ਦੀ ਜਿਹੜੀ ਪਰਖ ਹੈ, ਬਿਬੇਕਤਾ ਹੈ, ਬਿਬੇਕਤਾ ਕਦੀ ਨਹੀਂ ਆ ਸਕਦੀ। ਇਹ ਮੈਂ ਬਚਨ ਆਪਣੇ ਕੋਲੋਂ ਨਹੀਂ ਕਹਿ ਰਿਹਾ, ਇਹ ਬਚਨ ਆਪਾਂ ਧੰਨ ਗੁਰੂ ਅਰਜਨ ਪਾਤਸ਼ਾਹ ਦੀ ਬਾਣੀ ਦੇ ਵਿੱਚੋਂ ਆਪਾਂ ਪੜ੍ਹਦੇ ਹਾਂ। ਤੇ ਸਤਿਗੁਰੂ ਕਹਿੰਦੇ, ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭਿਅੰਗਮ ਸਾਧੇ। ਕਹਿੰਦੇ ਮਾਲਕਾ ਮੈਂ ਪਾਠ ਵੀ ਕੀਤਾ, ਕਥਾ ਵੀ ਕਰ ਲੈਨਾ ਵਾ, ਵੇਦਾਂ ਦਾ ਅਭਿਆਸ ਵੀ ਹੈ, ਵੇਦ ਵੀ ਮੈਂ ਪੜ੍ਹ ਲੈਨਾ, ਵੇਦਾਂ ਨੂੰ ਸੁਣਾ ਵੀ ਲੈਨਾ, ਆਪਣੇ ਇਸ ਮਨ ਨੂੰ ਵਿਕਾਰਾਂ ਦੇ ਵੱਲੋਂ ਰੋਕਣ ਦੇ ਲਈ ਪਤਾ ਨਹੀਂ ਕਿੰਨੇ ਕੁ ਤਰ੍ਹਾਂ ਦੇ ਮੈਂ ਸਾਧਨ ਵੀ ਅਪਣਾ ਰਿਹਾ, ਪਰ ਪੰਚ ਜਨਾਂ ਸਿਉ ਸੰਗ ਨਾ ਛੁਟਕਿਓ। ਹੁਣ ਆਪਾਂ ਬਾਣੀ ਤਾਂ ਇਸ ਕਰਕੇ ਪੜ੍ਹਨੀ ਸੀ ਨਾ, ਅਭਿਆਸ ਇਸੇ ਕਰਕੇ ਕਰਨਾ ਸੀ, ਸਿਮਰਨ ਇਸ ਕਰਕੇ ਕਰਨਾ ਸੀ ਵੀ ਸਾਡੇ ਅੰਦਰੋਂ ਜਿਹੜਾ ਹੰਕਾਰ ਹੈ, ਹੰਕਾਰ ਖਤਮ ਹੋ ਸਕੇ। ਪਰ ਕਈ ਵਾਰੀ ਇਦਾਂ ਹੁੰਦਾ ਹੈ ਵੀ ਬਾਣੀ ਪੜ੍ਹਦਿਆਂ ਹੋਇਆਂ ਉਹ ਹੰਕਾਰ ਹੋਰ ਵੱਧਦਾ ਜਾਂਦਾ ਹੈ। ਤੇ ਸਤਿਗੁਰਾਂ ਨੇ ਕਿਹਾ ਵੀ ਕਹਿੰਦੇ ਪੰਚ ਜਨਾਂ ਸਿਉ ਸੰਗ ਨਾ ਛੁਟਕਿਓ ਅਧਿਕ ਅਹੰ ਬੁੱਧ ਬਾਧੇ। ਤੇ ਇਹਦੇ ਤੋਂ ਅੱਗੇ ਬਿਬੇਕਤਾ ਦੀ ਗੱਲ ਹੈ ਕਿ ਬਿਬੇਕਤਾ ਕੀ ਹੈ। ਤੇ ਜਦੋਂ ਬੰਦੇ ਦੇ ਸਾਰੇ ਹੱਦ ਬੰਨੇ ਪਾਰ ਹੋ ਗਏ ਨਾ, ਫਿਰ ਹੱਥ ਜੋੜ ਕੇ ਗੱਲ ਕੀਤੀ, ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਬਿਬੇਕਾ। ਤੇ ਆਪਾਂ ਬਾਣੀ ਦੇ ਵਿੱਚੋਂ ਸਤਿਗੁਰੂ ਮੰਗਦੇ ਪਏ, ਕਹਿੰਦੇ ਮਾਲਕਾ ਇਹ ਜੋ ਮੈਂ ਤਰੀਕੇ ਅਪਣਾ ਰਿਹਾ ਨਾ, ਇਹਨਾਂ ਤਰੀਕਿਆਂ ਦੇ ਨਾਲ ਮੈਨੂੰ ਨਹੀਂ ਲੱਗਦਾ ਮੈਂ ਤੈਨੂੰ ਮਿਲ ਸਕਾਂ। ਇਹਨਾਂ ਤਰੀਕਿਆਂ ਦੇ ਨਾਲ ਮੈਨੂੰ ਨਹੀਂ ਇਦਾਂ ਮਹਿਸੂਸ ਹੋ ਰਿਹਾ ਵੀ ਸ਼ਾਇਦ ਮੈਂ ਤੇਰੇ ਦਰ ਤੇ ਪ੍ਰਵਾਨ ਹੋ ਸਕਾਂ। ਤੇ ਹੁਣ ਤੇ ਬਸ ਹਾਰ ਕੇ ਮੈਂ ਤੇਰੇ ਦਰ ਤੇ ਆ ਕੇ ਢਹਿ ਪਿਆ, ਤੇਰੇ ਦਰ ਤੇ ਆ ਕੇ ਡਿੱਗ ਪਿਆ, ਹੁਣ ਤੇਰੇ ਹੱਥ ਦੇ ਵਿੱਚ ਹੈ, ਤੂੰ ਦੱਸ ਵੀ ਮੈਨੂੰ ਕੋਈ ਅਜਿਹੀ ਮੱਤ ਦੇ ਜਿਹਦੇ ਨਾਲ ਮੈਂ ਤੇਰੇ ਦਰ ਤੇ ਪ੍ਰਵਾਨ ਹੋ ਸਕਾਂ। ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ, ਪਾਠ ਕਰਨਾ ਕੋਈ ਮਾੜੀ ਗੱਲ ਨਹੀਂ।
ਪਾਠ ਨੂੰ ਇਸ ਤਰੀਕੇ ਦੇ ਨਾਲ ਕਰੀਏ ਵੀ ਅੰਦਰੋਂ ਹੰਕਾਰ ਖਤਮ ਹੋਵੇ ਸਾਡਾ, ਤੇ ਸਿਮਰਨ ਇਸ ਤਰੀਕੇ ਦੇ ਨਾਲ ਕਰੀਏ ਸਾਨੂੰ ਇਸ ਗੱਲ ਦਾ ਪਤਾ ਲੱਗੇ ਵੀ ਅਸੀਂ ਸੰਸਾਰ ਦੇ ਉੱਤੇ ਆਏ ਕਿਉਂ ਆ ਤੇ ਸਾਡਾ ਮਕਸਦ ਕੀ ਹੈ। ਇਹ ਪੰਜ ਭੌਤਿਕ ਜਿਹੜਾ ਸਰੀਰ ਮਿਲਿਆ ਹੈ, ਇਸ ਪੰਜ ਭੌਤਿਕ ਸਰੀਰ ਦਾ ਮਿਲਣ ਦਾ ਕਾਰਨ ਕੀ ਹੈ। ਤੇ ਜਿਸ ਦਿਨ ਬੰਦੇ ਨੂੰ ਇਸ ਗੱਲ ਦੀ ਸਮਝ ਲੱਗ ਜਾਵੇਗੀ, ਇਸ ਹੀਰੇ ਨੂੰ ਸਮਝ ਲੇਗਾ, ਤੇ ਉਹ ਕੌਡੀਆਂ ਦੇ ਭਾਅ ਕਦੇ ਵੀ ਗਵਾਏਗਾ ਨਹੀਂ। ਤੇ ਸਤਿਗੁਰੂ ਨੇ ਇਹੀ ਬਚਨ ਆਖੇ ਸੀ ਵੀ ਵਿਵੇਕਤਾ ਉਸ ਨੂੰ ਕਿਹਾ ਜਾ ਸਕਦਾ ਹੈ, ਵਿਵੇਕ ਉਹ ਹੈ ਵੀ ਜਿੱਥੇ ਸਾਨੂੰ ਸੱਚ ਤੇ ਝੂਠ ਦੀ ਪਹਿਚਾਨ ਹੋ ਸਕੇ, ਚੰਗੇ ਤੇ ਮਾੜੇ ਦੀ ਪਹਿਚਾਨ ਹੋ ਸਕੇ। ਤੇ ਬਾਹਰੀ ਮੁਖ ਬਹੁਤ ਜਿਹੜਾ ਬਾਹਰੀ ਮੁਖੀ ਬੰਦਾ ਹੈ, ਉਹਨੇ ਬਹੁਤ ਗਿਆਨ ਇਕੱਠਾ ਕਰ ਲਿਆ ਹੈ। ਇਹ ਨਹੀਂ ਵੀ ਬੰਦੇ ਕੋਲ ਗਿਆਨ ਨਹੀਂ, ਬੰਦੇ ਕੋਲ ਸਮਝਦਾਰੀ ਨਹੀਂ, ਬੰਦੇ ਕੋਲ ਸਿਆਣਪ ਨਹੀਂ, ਬਹੁਤ ਸਿਆਣਪ ਹੈ। ਤੇ ਬਾਹਰੀ ਮੁਖੀ ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਪਹੁੰਚ ਗਿਆ। ਪਰ ਅਸਲੀ ਖੇਡ ਸਾਡੇ ਅੰਦਰ ਦੀ ਸੀ, ਸਾਡੇ ਅੰਦਰ ਨੇ ਪਹਿਚਾਨ ਕਰਨੀ ਸੀ, ਪੜਚੋਲ ਕਰਨੀ ਸੀ ਵੀ ਮੇਰੇ ਅੰਦਰ ਦੇ ਭਾਂਡੇ ਦੇ ਵਿੱਚ ਕੀ ਪਿਆ ਹੋਇਆ, ਕਿਤੇ ਮੈਂ ਵਿਕਾਰਾਂ ਨੂੰ ਇਕੱਠਾ ਕੀਤਾ ਜਾਂ ਗਿਆਨ ਅੰਦਰ ਪਿਆ। ਕਿਤੇ ਇਹ ਤੇ ਨਹੀਂ ਹੋ ਰਿਹਾ ਵੀ ਇਹ ਜਿਹੜਾ ਪੰਜ ਭੌਤਿਕ ਸਰੀਰ ਮਾਲਕ ਨੇ ਦਿੱਤਾ ਹੈ, ਇਹ ਸਵਾਸ ਸਾਨੂੰ ਦਿੱਤੇ ਨੇ, ਇਹਨਾਂ ਸਵਾਸਾਂ ਨੂੰ ਕਿਤੇ ਮੈਂ ਵਿਅਰਥ ਗਵਾਈ ਜਾ ਰਿਹਾ ਹੋਵਾਂ। ਤੇ ਵਿਵੇਕਤਾ ਇਹੀ ਮੰਗਣੀ ਸੀ, ਸਤਿਗੁਰੂ ਨੇ ਇਹੀ ਗੱਲ ਕਰਨੀ ਸੀ। ਤੇ ਸਤਿਗੁਰੂ ਜੀ ਕਹਿੰਦੇ ਵੀ ਵਿਵੇਕਤਾ ਇਸ ਗੱਲ ਦੇ ਵਿੱਚ ਹੈ, ਸਮਝਦਾਰੀ ਇਸ ਗੱਲ ਦੇ ਵਿੱਚ ਹੈ, ਬੰਦੇ ਨੂੰ ਪਤਾ ਲੱਗ ਜਾਵੇ ਇਹ ਸਰੀਰ ਮੇਰਾ ਨਹੀਂ, ਮੈਂ ਇਸ ਸਰੀਰ ਦੇ ਵਿੱਚ ਆਇਆ ਤੇ ਕੁਝ ਮਕਸਦ ਲੈ ਕੇ ਆਇਆ। ਤੇ ਜਦੋਂ ਬੰਦੇ ਨੂੰ ਪਤਾ ਲੱਗ ਗਿਆ, ਆਇਓ ਪੜਨ ਸੁਣਨ ਕੋ ਬਾਣੀ, ਤੇ ਜਦੋਂ ਪਤਾ ਲੱਗ ਗਿਆ ਵੀ ਮੈਂ ਤੇ ਸੰਸਾਰ ਦੇ ਅੰਦਰ ਆਇਆ ਪ੍ਰਾਣੀ ਤੂੰ ਲਾਹਾ ਲੈਣ, ਵੀ ਆਇਆ ਕਿਹਦੇ ਕਰਕੇ ਆ? ਪ੍ਰਾਣੀ ਲਾਹਾ ਲੈਣ ਦੇ ਲਈ ਆਇਆ, ਬਾਣੀ ਨੂੰ ਪੜ੍ਹਨ ਲਈ, ਬਾਣੀ ਨੂੰ ਸੁਣਨ ਦੇ ਲਈ, ਮਾਲਕ ਦੇ ਨਾਲ ਜੁੜਨ ਦੇ ਲਈ ਆਇਆ। ਪਰ ਹੁੰਦਾ ਕੀ ਹੈ, ਸਾਰੀ ਜ਼ਿੰਦਗੀ ਬੰਦਾ ਪਦਾਰਥਾਂ ਦੇ ਵਿੱਚ ਲੱਗ ਕੇ ਗਲਤਾਨ ਕਰ ਦਿੰਦਾ ਹੈ, ਲੰਘਾ ਦਿੰਦਾ ਹੈ। ਤੇ ਜਦੋਂ ਵਿਵੇਕਤਾ ਆਵੇਗੀ ਨਾ, ਗੁਰੂ ਦੇ ਕੋਲੋਂ ਵਿਵੇਕਤਾ ਮੰਗਨੇ ਆ ਤੇ ਚੰਗੇ ਮੰਦੇ ਦੀ ਪਰਖ ਲੱਗਦੀ ਹੈ, ਫਿਰ ਅਸੀਂ ਆਪਣੇ ਅੰਦਰ ਨੂੰ ਨਿਰਮਲ ਕਰਨ ਦਾ ਯਤਨ ਕਰਾਂਗੇ। ਫਿਰ ਸਾਨੂੰ ਪਤਾ ਲੱਗੇਗਾ ਵੀ ਇਸ ਅੰਦਰ ਦੇ ਵਿੱਚ ਹੰਕਾਰ ਨੂੰ ਕੋਈ ਜਗ੍ਹਾ ਨਹੀਂ ਹੈ। ਇੱਕ ਨਿੱਕੀ ਜਿਹੀ ਬੜੀ ਪਿਆਰੀ ਘਟਨਾ ਹੁੰਦੀ ਹੈ ਸਤਿਗੁਰਾਂ ਦੇ ਜੀਵਨ ਦੇ ਵਿੱਚੋਂ, ਛੇਵੇਂ ਪਾਤਸ਼ਾਹ ਦੇ ਜੀਵਨ ਚੋਂ। ਵਿਵੇਕਤਾ ਕੀ ਹੈ ਵੀ ਮੂਲ ਨੂੰ ਕਿਵੇਂ ਪਹਿਚਾਨਣਾ ਹੈ।
ਕਹਿੰਦੇ ਕੋਈ ਨਗਰ ਦੇ ਵਿੱਚ ਨਾ ਇੱਕ ਖੂਹ ਸੀ ਤੇ ਖੂਹ ਦਾ ਪਾਣੀ ਬੜਾ ਨਿਰਮਲ ਹੋਇਆ ਸੀ, ਪਾਣੀ ਬੜਾ ਨਿਰਮਲ ਸੀ ਤੇ ਜਿੰਨੇ ਨਗਰ ਦੇ ਲੋਕ ਸਨ ਸਾਰੇ ਉਸੇ ਖੂਹ ਤੋਂ ਪਾਣੀ ਭਰਦੇ ਪੀਂਦੇ। ਇੱਕ ਦਿਨ ਹੋਇਆ ਕਿ ਕਹਿੰਦੇ ਵੀ ਜਿਹੜਾ ਵੀ ਉਸ ਖੂਹ ਦੇ ਵਿੱਚੋਂ ਪਾਣੀ ਭਰੇ, ਘਰ ਜਾ ਕੇ ਜਿਹੜਾ ਵੀ ਉਸ ਪਾਣੀ ਨੂੰ ਪੀਵੇ ਉਹ ਬਿਮਾਰ ਹੋਈ ਜਾਵੇ। ਤੇ ਹੁਣ ਉਸੇ ਨਗਰ ਦਾ ਕੋਈ ਸਿਆਣਾ ਜਿਹੜਾ ਬੰਦਾ, ਸਿਆਣੇ ਬੰਦੇ ਨੇ ਆਖਿਆ ਵੀ ਇਦਾਂ ਕਰੋ ਵੀ ਜੇਕਰ ਪਾਣੀ ਪੀਣ ਦੇ ਨਾਲ ਬੱਚੇ, ਪਸ਼ੂ ਜਾਂ ਜਾਨਵਰ ਜਿਹੜਾ ਵੀ ਪੀਂਦਾ ਉਹ ਬਿਮਾਰ ਹੋ ਰਿਹਾ, ਵੀ ਇਹ ਹੁਣ ਪਾਣੀ ਜਿਹੜਾ ਪੀਣ ਦੇ ਯੋਗ ਨਹੀਂ ਰਿਹਾ, ਇਹ ਪਾਣੀ ਨਿਰਮਲ ਨਹੀਂ ਰਿਹਾ। ਇਦਾਂ ਕਰੋ ਵੀ ਇਸ ਖੂਹ ਨੂੰ ਜਿਹੜਾ ਤੁਸੀਂ ਸਾਫ਼ ਕਰ ਦਿਵੋ, ਇਸ ਖੂਹ ਦੇ ਵਿੱਚੋਂ ਜਿੰਨਾ ਪਾਣੀ ਹੈ ਨਾ ਤੁਸੀਂ ਇੱਕ ਵਾਰੀ ਪਾਣੀ ਕੱਢ ਦਿਓ, ਦੁਬਾਰਾ ਤੋਂ ਜਦੋਂ ਭਰੇਗਾ ਵੀ ਸ਼ਾਇਦ ਨਿਰਮਲ ਪਾਣੀ ਆ ਜਾਵੇ, ਸਾਫ਼ ਪਾਣੀ ਆ ਜਾਵੇ, ਪੀਣ ਯੋਗ ਪਾਣੀ ਹੋਵੇ। ਹੁਣ ਨਗਰ ਦੇ ਲੋਕਾਂ ਨੇ ਇਹੀ ਗੱਲ ਕੀਤੀ ਵੀ ਇਦਾਂ ਹੀ ਕੀਤਾ ਵੀ ਸਾਰਾ ਪਾਣੀ ਕੱਢਿਆ, ਉਹ ਦੁਬਾਰਾ ਤੋਂ ਫਿਰ ਪਾਣੀ ਆਇਆ ਤੇ ਪਾਣੀ ਦੇ ਵਿੱਚੋਂ ਆਣ ਬਦਬੂ ਆਉਣ ਲੱਗ ਪਈ ਆ। ਉਹ ਫਿਰ ਚੱਲ ਕੇ ਉਹਦੇ ਕੋਲ ਗਏ, ਸਿਆਣੇ ਕੋਲ ਗਏ, ਵੀ ਕਹਿਣ ਲੱਗੇ ਵੀ ਪਾਣੀ ਤੁਹਾਡੇ ਕਹਿਣ ਦੇ ਉੱਤੇ ਅਸੀਂ ਬਾਹਰ ਕੱਢ ਦਿੱਤਾ ਸੀ, ਪਰ ਹੁਣ ਜਦੋਂ ਦੁਬਾਰਾ ਤੋਂ ਪਾਣੀ ਆਇਆ, ਪਹਿਲਾਂ ਤੇ ਸਮੈਲ ਨਹੀਂ ਸੀ ਆਉਂਦੀ, ਹੁਣ ਤਾਂ ਬੜੀ ਬਦਬੂ ਹੋ ਰਹੀ ਹੈ ਵਿੱਚੋਂ ਪਾਣੀ ਦੇ ਵਿੱਚੋਂ, ਪਾਣੀ ਹਜੇ ਵੀ ਪੀਣ ਯੋਗ ਨਹੀਂ। ਤੇ ਸਾਡੇ ਨਗਰ ਦਾ, ਪਿੰਡ ਦਾ ਹੋਰ ਕੋਈ ਤਰੀਕਾ ਵੀ ਨਹੀਂ, ਕੋਈ ਹੋਰ ਖੂਹ ਵੀ ਨਹੀਂ ਹੈ ਵੀ ਜਿੱਥੋਂ ਅਸੀਂ ਪਾਣੀ ਭਰ ਸਕੀਏ। ਇਹਦੇ ਨਾਲ ਤੇ ਜਿਹੜਾ ਪਿੰਡ ਹੈ, ਪਿੰਡ ਦੇ ਵਿੱਚ ਕਾਲ ਪੈ ਜਾਵੇਗਾ, ਬਹੁਤ ਜ਼ਿਆਦਾ ਨੁਕਸਾਨ ਹੋਵੇਗਾ, ਬਹੁਤ ਜ਼ਿਆਦੀਆਂ ਮੌਤਾਂ ਹੋਣਗੀਆਂ, ਪਸ਼ੂ ਨਹੀਂ ਬਚਣਗੇ, ਬੰਦੇ ਨਹੀਂ ਬਚਣਗੇ। ਤੇ ਸਿਆਣਾ ਚੱਲ ਕੇ ਗਿਆ, ਸਿਆਣਾ ਪੁਰਸ਼ ਵੀ ਜਦੋਂ ਜਾ ਕੇ ਖੂਹ ਨੂੰ ਵੇਖਿਆ ਨਾ, ਤੇ ਖੂਹ ਵੱਲ ਵੇਖ ਕੇ ਕਹਿਣ ਲੱਗਾ ਵੀ ਇਹ ਕਦੇ ਵੀ ਨਿਰਮਲ ਨਹੀਂ ਹੋ ਸਕਦਾ, ਪਾਣੀ ਪੀਣ ਦੇ ਯੋਗ ਨਹੀਂ ਰਹੇਗਾ। ਹੁਣ ਨਗਰ ਦੇ ਲੋਕ ਬੜੇ ਹੈਰਾਨ, ਪਰੇਸ਼ਾਨ ਵੀ ਬੜੇ ਪਰੇਸ਼ਾਨ ਹੋ ਕੇ ਕਹਿਣ ਲੱਗੇ ਵੀ ਕਰੀਏ ਤੇ ਕਰੀਏ ਕੀ ਹੁਣ, ਹੋਰ ਕੋਈ ਢੰਗ ਵੀ ਨਹੀਂ। ਕਹਿੰਦੇ ਵੀ ਢੰਗ ਕੀ ਹੈ? ਕਹਿੰਦੇ ਤੁਸੀਂ ਪਾਣੀ ਨੂੰ ਬਾਹਰ ਕੱਢਣ ਦੇ ਵਿੱਚ ਤਾਂ ਜ਼ੋਰ ਲੱਗਾ ਰਿਹਾ ਤੁਹਾਡਾ, ਪਰ ਜਿਹੜੀ ਇਹਦੇ ਵਿੱਚ ਇੱਕ ਬਿੱਲੀ ਦੇ ਮਰੇ ਦਾ ਪਿੰਜਰ ਪਿਆ ਸੀ ਉਹਨੂੰ ਤੁਸੀਂ ਬਾਹਰ ਹੀ ਨਹੀਂ ਕੱਢਿਆ। ਤੇ ਜਿੰਨੇ ਸਮੇਂ ਤੱਕ ਉਹ ਪਿੰਜਰ ਨੂੰ ਬਾਹਰ ਨਹੀਂ ਕੱਢੋਗੇ, ਪਾਣੀ ਤੁਸੀਂ ਜਿੰਨੀ ਵਾਰੀ ਮਰਜ਼ੀ ਬਾਹਰ ਕੱਢ ਦੋ ਤੇ ਇਹ ਕਦੇ ਵੀ ਨਿਰਮਲ ਨਹੀਂ ਹੋਵੇਗਾ, ਪੀਣ ਦੇ ਯੋਗ ਨਹੀਂ ਹੋਵੇਗਾ। ਤੇ ਉੱਥੇ ਸਤਿਗੁਰਾਂ ਨੇ ਸਿੱਖ ਨੂੰ ਸਮਝਾਇਆ ਸੀ, ਕਹਿਣ ਲੱਗੇ ਸਿੱਖਾ, ਇਹ ਸਰੀਰ ਇੱਕ ਤੇਰਾ ਖੂਹ ਹੈ ਤੇ ਇਸ ਖੂਹ ਦੇ ਵਿੱਚ ਜਿਹੜੀ ਹਉਮੈ ਰੂਪੀ ਬਿੱਲੀ ਮਰੀ ਪਈ ਹੈ। ਇਸ ਖੂਹ ਦੇ ਵਿੱਚ, ਇਸ ਸਰੀਰ ਦੇ ਵਿੱਚ ਇੱਕ ਬਿੱਲੀ ਮਰੀ ਹੈ। ਉਹ ਬਿੱਲੀ ਕੀ ਮਰੀ ਹੈ? ਉਹ ਬਿੱਲੀ ਮਰੀ ਹੈ ਹੰਕਾਰ ਦੀ।
ਤੇ ਜਿੰਨੇ ਸਮੇਂ ਤੱਕ ਇਸ ਹੰਕਾਰ ਦੀ ਬਿੱਲੀ ਨੂੰ ਤੂੰ ਬਾਹਰ ਨਹੀਂ ਕੱਢ ਦੇਂਗਾ, ਤੇ ਸਿਆਣਪ ਉਹ ਨਹੀਂ, ਸਿਆਣਪ ਇਹ ਹੈ ਵੀ ਸਭ ਤੋਂ ਪਹਿਲਾਂ ਇਸ ਹੰਕਾਰ ਨੂੰ ਆਪਣੇ ਹਿਰਦੇ ਦੇ ਵਿੱਚੋਂ, ਆਪਣੇ ਸਰੀਰ ਦੇ ਵਿੱਚੋਂ ਖਤਮ ਕਰ, ਪਰਮਾਤਮਾ ਆਪਣੇ ਆਪ ਆ ਕੇ ਵਸ ਜਾਏਗਾ। ਇਹ ਹੈ ਵਿਵੇਕਤਾ। ਤੇ ਅੰਦਰੋਂ ਹੀ ਤੈਨੂੰ ਸੱਚ ਦੀ ਪਹਿਚਾਣ ਹੋ ਜਾਵੇਗੀ। ਜਿਹਨੂੰ ਬਾਬਾ ਭਗਤ ਰਵਿਦਾਸ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਆ ਨਾ, ਉਹਨਾਂ ਨੇ ਜਦੋਂ ਵਿਵੇਕਤਾ ਦੀ ਗੱਲ ਕੀਤੀ ਤੇ ਵਿਵੇਕਤਾ ਦੀ ਗੱਲ ਕਰਨ ਵੇਲੇ ਗੱਲ ਕਹੀ ਵੀ ਇਹ ਸਿਆਣਪ ਨਹੀਂ ਕਿ ਕਿਸੇ ਸਮੁੰਦਰ ਦੀਆਂ ਤਰੰਗਾਂ ਨੂੰ ਵੇਖ ਕੇ ਬੰਦਾ ਕਹਿ ਦੇਵੇ ਵੀ ਇਹ ਪਾਣੀ ਵੱਖਰਾ ਤੇ ਇਹ ਤਰੰਗਾਂ ਲਹਿਰਾਂ ਵੱਖਰੀਆਂ ਨੇ। ਸਿਆਣਪ ਇਸ ਦੇ ਵਿੱਚ ਹੈ ਵੀ ਇਸ ਗੱਲ ਨੂੰ ਸਮਝ ਲੱਗ ਜੇ ਵੀ ਜਿਹੜੀਆਂ ਇਹ ਤਰੰਗਾਂ ਨੇ ਇਹ ਪਾਣੀ ਦੇ ਵਿੱਚੋਂ ਪੈਦਾ ਹੋਈਆਂ ਤੇ ਪਾਣੀ ਦੇ ਵਿੱਚ ਦੁਬਾਰਾ ਤੋਂ ਸਮਾ ਜਾਣੀਆਂ ਨੇ। ਤੇ ਦੂਸਰੀ ਸਿਆਣਪ, ਅਸਲ ਸਿਆਣਪ ਇਹ ਹੈ, ਜਦੋਂ ਤੱਕ ਬੰਦਾ ਆਪਣੇ ਅੰਦਰ ਹੰਕਾਰ ਲੈ ਕੇ ਬੈਠਾ ਪਿਆ ਹੈ, ਓਨੇ ਸਮੇਂ ਤੱਕ ਕਦੀ ਵੀ ਵਿਵੇਕਤਾ ਨਹੀਂ ਆ ਸਕਦੀ। ਉਹ ਭਾਵੇਂ ਦੁਨਿਆਵੀ ਗਿਆਨ ਹੋਵੇਗਾ, ਭਾਵੇਂ ਵੈਦਿਕ ਗਿਆਨ ਹੋਵੇਗਾ, ਧਾਰਮਿਕ ਕਿਤਾਬਾਂ ਦਾ ਗਿਆਨ ਹੋਵੇਗਾ, ਉਹ ਗਿਆਨ ਸਾਡੇ ਅੰਦਰ ਹੰਕਾਰ ਤੇ ਪੈਦਾ ਕਰ ਸਕਦਾ, ਪਰ ਅੰਦਰ ਵਿਵੇਕ ਨਹੀਂ ਪੈਦਾ ਕਰ ਸਕਦਾ। ਤੇ ਕਿਵੇਂ ਆਵੇਗਾ? ਕਹਿੰਦੇ ਜਦੋਂ ਆਪਣੇ ਅੰਦਰੋਂ ਪਹਿਲਾਂ ਹੰਕਾਰ ਨੂੰ ਕੱਢਣਾ ਪਵੇਗਾ। ਇਹ ਗੱਲ ਆਖਣੀ ਪਵੇਗੀ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਇਹ ਹੈ ਵਿਵੇਕਤਾ। ਵੀ ਜਦੋਂ ਪਤਾ ਲੱਗ ਗਿਆ ਵੀ ਜਦੋਂ ਤੱਕ ਮੇਰੇ ਅੰਦਰ ਮੈਂ ਹੈ, ਉਦੋਂ ਤੱਕ ਮਾਲਕਾ ਤੂੰ ਨਹੀਂ ਆ ਸਕਦਾ। ਤੇ ਜਦੋਂ ਇਸ ਗੱਲ ਦੀ ਸਮਝ ਲੱਗ ਗਈ, ਵਿਵੇਕਤਾ ਕੀ ਆਈ, ਸਮਝ ਇਸ ਗੱਲ ਦੀ ਲੱਗ ਗਈ ਵੀ ਪਹਿਲਾਂ ਮੈਨੂੰ ਆਪਣੇ ਅੰਦਰੋਂ ਹੰਕਾਰ ਨੂੰ ਦੂਰ ਕਰਨਾ ਪਵੇਗਾ। ਤੇ ਵਿਵੇਕਤਾ ਆਉਂਦੀ ਤਾਂ ਹੈ ਜਦੋਂ ਗੁਰੂ ਦੇ ਕੋਲ ਆ ਕੇ ਅਰਦਾਸ ਕਰਦੇ ਆ। ਸਮਝ ਤਾਂ ਆਵੇਗੀ ਜਦੋਂ ਗੁਰੂ ਦੇ ਕੋਲ ਆ ਕੇ ਅਰਦਾਸ ਕਰਾਂਗੇ, ਨਹੀਂ ਤੇ ਕੀ ਹੋਵੇਗਾ ਤੇ ਸਾਡੇ ਅੰਦਰ ਇੱਕ ਭਰਮ ਜਿਹਾ ਬਣਿਆ ਰਹੇਗਾ। ਤੇ ਜਿਹਨੂੰ ਸਤਿਗੁਰੂ ਨੇ ਬਚਨ ਆਖੇ ਸਨ, ਕਹਿਣ ਲੱਗੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗੰਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ ਮਾਧਵੇ, ਕਿਆ ਕਹੀਐ ਭਰਮ ਐਸਾ ਜੈਸਾ ਮਾਨੀਐ ਹੋਏ ਨਾ ਤੈਸਾ। ਵੀ ਇਹੋ ਜਿਹਾ ਕੀ ਭਰਮ ਆਖੀਏ, ਇਹੋ ਜਿਹੀ ਕੀ ਸਮਝਦਾਰੀ ਆਖੀਏ ਵੀ ਜੋ ਅਸੀਂ ਸਮਝੀ ਫਿਰਦੇ ਹਾਂ ਉਹ ਤਾਂ ਅਸਲ ਦੇ ਵਿੱਚ ਹੈ ਹੀ ਨਹੀਂ ਹੈ, ਤਾਂ ਕੁਝ ਹੋਰ ਹੈ ਪਰ ਸਮਝੀ ਅਸੀਂ ਕੁਝ ਹੋਰ ਫਿਰਨੇ। ਅਸੀਂ ਕਹਿੰਦੇ ਹਾਂ ਵੀ ਬੰਦੇ ਨੂੰ ਸਾਰੀ ਜ਼ਿੰਦਗੀ ਆਪਣੇ ਇਸ ਸਰੀਰ ਦਾ ਮਾਣ ਰਹਿੰਦਾ ਹੈ, ਇਸ ਸਰੀਰ ਦਾ ਹੰਕਾਰ ਰਹਿੰਦਾ ਹੈ, ਤੇ ਆਪਾਂ ਸਾਰੀ ਜ਼ਿੰਦਗੀ ਆਪਣੇ ਸਰੀਰ ਨੂੰ ਸਵਾਰਨ ਦੇ ਉੱਤੇ ਲਾ ਦਿੰਦੇ ਆ ਤੇ ਮਨ ਨੂੰ ਸ਼ਿੰਗਾਰਨ ਦੀ ਕੋਸ਼ਿਸ਼ ਨਹੀਂ ਕਰਦੇ।
ਤੇ ਸਰੀਰ ਚੋਂ ਮਾੜੀ ਜਿਹੀ ਸਮੈਲ ਆਉਣੀ ਸ਼ੁਰੂ ਹੋ ਜਾਵੇ, ਅਸੀਂ ਕਹਿੰਦੇ ਨਾਲੋਂ ਨਾਲ ਤੇ ਸੈਂਟ ਪਾਓ, ਇਹਨੂੰ ਇਸ਼ਨਾਨ ਕਰੀਏ, ਨਹਾਈਏ, ਜਿਹਦੇ ਨਾਲ ਇਹ ਬਦਬੂ ਨਾ ਮੇਰੇ ਕੋਲ ਆਵੇ। ਪਰ ਥੋੜਾ ਜਿਹਾ ਆਪਣੇ ਅੰਦਰ ਝਾਤ ਮਾਰ ਕੇ ਵੇਖੀਏ, ਗੁਰੂ ਤੋਂ ਵਿਵੇਕ ਮੰਗ ਕੇ ਵੇਖੀਏ ਵੀ ਮਾਲਕਾ, ਜੋ ਮਤ ਮੈਂ ਮੇਰੇ ਕੋਲ ਹੈ, ਉਹ ਮਤ ਕਿਤੇ ਭੈੜੇ ਰਸਤੇ ਤੇ ਨਹੀਂ ਲੈ ਕੇ ਜਾ ਰਹੀ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ RAM ਭਗਤ ਨ ਕੀਨੀ। ਕਹਿੰਦੇ ਵੀ ਆਇਆ ਤੂੰ ਸੰਸਾਰ ਦੇ ਉੱਤੇ, ਵਿਵੇਕਤਾ ਇਸ ਗੱਲ ਦੇ ਵਿੱਚ ਸੀ, ਤੂੰ ਸੰਸਾਰ ਦੇ ਅੰਦਰ ਰਹਿ ਕੇ ਪਰਮਾਤਮਾ ਦਾ ਨਾਮ ਜਪਦਾ, ਪਰਮਾਤਮਾ ਦਾ ਸਿਮਰਨ ਕਰਦਾ, ਪਰਮਾਤਮਾ ਦੀ ਭਗਤ ਬੰਦਗੀ ਕਰਦਾ, ਪਰ ਤੇਰਾ ਸਵਾਦ ਤਾਂ ਦੂਸਰੇ ਪਾਸੇ ਪੈ ਗਿਆ, ਪਰਾਇਆ ਧਨ ਤੱਕਣ ਵੱਲ ਪੈ ਗਿਆ, ਪਰਾਈ ਨਿੰਦਿਆ ਕਰਨ ਦੇ ਵੱਲ ਪੈ ਗਿਆ। ਸਾਰਾ ਦਿਨ ਤੇਰੇ ਕੰਨ ਜਿਹੜੇ ਇਹ ਮਾੜਾ ਸੁਣਦੇ ਰਹੇ, ਕੰਨ ਮਾੜਾ ਨਿੰਦਿਆ ਨੂੰ ਸੁਣਦੇ ਰਹੇ, ਜੀਭ ਮਾੜਾ ਬੋਲਦੀ ਰਹੀ। ਵਿਵੇਕਤਾ ਇਸ ਗੱਲ ਦੇ ਵਿੱਚ ਹੈ, ਸਮਝਦਾਰੀ ਇਸ ਗੱਲ ਦੇ ਵਿੱਚ ਹੈ, ਜਦੋਂ ਗੁਰੂ ਸਾਨੂੰ ਗਿਆਨ ਦੇਵੇ ਨਾ, ਗੁਰੂ ਦੇ ਅੱਗੇ ਅਰਦਾਸ ਕਰੀਏ, ਮਾਲਕਾ ਉਹ ਮੱਤ ਦੇ ਜਿਹਦੇ ਨਾਲ ਮੈਂ ਤੇਰਾ ਸਿਮਰਨ ਕਰਨਾ ਸ਼ੁਰੂ ਕਰ ਦੇਵਾਂ। ਸਿਮਰਨ ਤੇ ਕਰਾਂ, ਸਿਮਰਨ ਕਰਦਿਆਂ ਕਰਦਿਆਂ ਅੰਦਰੋਂ ਹੰਕਾਰ ਵੀ ਖਤਮ ਹੋ ਜਾਵੇ। ਤੇ ਬਾਬਾ ਦੀਪ ਸਿੰਘ ਨੂੰ ਇਹ ਗੱਲ ਆਖੀ ਸੀ ਨਾ ਸੱਚੇ ਪਾਤਸ਼ਾਹ ਜੀ ਨੇ, ਉਹ ਇੱਕ ਦਿਨ ਆਪਣੇ ਬਾਟੇ ਨੂੰ ਮਾਂਜਦੇ ਪਏ ਸਨ ਤੇ ਸਤਿਗੁਰੂ ਪਿੱਛੇ ਖਲੋਤੇ, ਉਹ ਬਾਟੇ ਨੂੰ ਮਾਂਜਦੇ ਤੇ ਵਿੱਚੋਂ ਆਪਣੇ ਚਿਹਰੇ ਨੂੰ ਵੇਖਦੇ। ਤੇ ਸਤਿਗੁਰੂ ਕਹਿਣ ਲੱਗੇ ਵੀ ਦੀਪ ਸਿਆਂ, ਕਿੰਨਾ ਕੁ ਮਾਂਜੇਗਾ? ਉਹ ਕਹਿਣ ਲੱਗਾ, ਸੱਚੇ ਪਾਤਸ਼ਾਹ ਵੀ ਓਨੇ ਸਮੇਂ ਤੱਕ ਮੈਂ ਮਾਂਜਦਾ ਰਵਾਂਗਾ ਜਿੰਨੇ ਸਮੇਂ ਤੱਕ ਇਹਦੇ ਵਿੱਚੋਂ ਚਿਹਰਾ ਨਹੀਂ ਨਜ਼ਰ ਆਉਂਦਾ। ਤੇ ਸਤਿਗੁਰੂ ਜੀ ਨੇ ਇੱਕ ਗੱਲ ਆਖੀ, ਕਹਿਣ ਲੱਗੇ ਵੀ ਜਿਸ ਤਰ੍ਹਾਂ ਤੂੰ ਇਸ ਬਾਟੇ ਨੂੰ ਮਾਂਜਣਾ ਪਿਆ, ਆਪਣਾ ਚਿਹਰਾ ਵੇਖਣ ਤੱਕ ਆਖਣਾ ਇਹ ਸਾਫ਼ ਨਹੀਂ ਹੁੰਦਾ, ਇਸੇ ਤਰ੍ਹਾਂ ਆਪਣੇ ਮਨ ਨੂੰ ਵੀ ਮਾਂਜ, ਓਨੇ ਸਮੇਂ ਤੱਕ ਮਾਂਜੀ ਜਾ ਜਿੰਨੇ ਸਮੇਂ ਤੱਕ ਹੰਕਾਰ ਖਤਮ ਨਾ ਹੋਵੇ ਤੇ ਇਹਦੇ ਵਿੱਚੋਂ ਪ੍ਰਮਾਤਮਾ ਨਜ਼ਰ ਨਾ ਆਉਣਾ ਸ਼ੁਰੂ ਹੋ ਜਾਵੇ। ਇਹ ਹੈ ਵਿਵੇਕਤਾ। ਤੇ ਮਨ ਨੂੰ ਓਨੇ ਸਮੇਂ ਤੱਕ ਧੋਂਦੇ ਰਹੀਏ, ਮਨ ਨੂੰ ਓਨੇ ਸਮੇਂ ਤੱਕ ਸਾਫ਼ ਕਰਦੇ ਰਹੀਏ ਜਿੰਨੇ ਸਮੇਂ ਤੱਕ ਇਹਦੇ ਅੰਦਰੋਂ ਹੰਕਾਰ ਨਾ ਜਾਂਦਾ ਜਾਵੇ, ਹੰਕਾਰ ਖਤਮ ਨਾ ਹੋ ਜਾਵੇ। ਤੇ ਕੋਸ਼ਿਸ਼ ਕਰੀਏ ਜਦੋਂ ਬਾਣੀ ਨੂੰ ਪੜ੍ਹੀਏ ਨਾ, ਬਾਣੀ ਨੂੰ ਪੜ੍ਹਦਿਆਂ ਹੋਇਆਂ ਉਹਦੇ ਨਾਲ ਕੋਸ਼ਿਸ਼ ਕਰੀਏ ਵੀ ਮਨ ਦੇ ਅੰਦਰ ਹੰਕਾਰ ਨਾ ਪੈਦਾ ਹੋਵੇ।
ਤੇ ਜਿੱਥੇ ਹੰਕਾਰ ਹੈ ਉੱਥੇ ਨਿਰੰਕਾਰ ਨਹੀਂ, ਜਿੱਥੇ ਨਿਰੰਕਾਰ ਹੈ ਤੇ ਉੱਥੇ ਹੰਕਾਰ ਨੂੰ ਕੋਈ ਜਗ੍ਹਾ ਨਹੀਂ। ਤੇ ਸਤਿਗੁਰੂ ਦੇ ਅੱਗੇ ਅਰਦਾਸ ਕਰੀਏ, ਸਤਿਗੁਰੂ ਸਾ ਮਤ ਦੇਹੁ ਦਿਆਲ ਜਿਤ ਤੁਮੈ ਅਰਾਧਾ, ਨਾਨਕ ਮੰਗੈ ਦਰਸ਼ਦਾਨ ਰੇਨ ਪਗ ਸਾਧਾ। ਇਹ ਹੈ ਬਿਬੇਕਤਾ। ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰ, ਜੇ ਤੂੰ ਸਿੱਖੀ ਦੀ ਦਾਤ ਦਿੱਤੀ ਹੈ ਨਾ, ਕੇਸਾਂ ਦੀ ਦਾਤ ਦਿੱਤੀ ਹੈ, ਤੇ ਜਿੱਥੇ ਤੂੰ ਆਪਣੀ ਰਹਿਤ ਦੇ ਵਿੱਚ ਰਹਿਣਾ ਸਿਖਾਇਆ, ਇਹਦੇ ਨਾਲ ਇੱਕ ਹੋਰ ਦਾਤ ਸਾਡੀ ਝੋਲੀ ਦੇ ਵਿੱਚ ਪਾ ਦੇ, ਉਹ ਹੈ ਬਿਬੇਕਤਾ ਦੀ ਦਾਤ, ਜਿਹਦੇ ਨਾਲ ਮੈਂ ਤੇਰੇ ਚਰਨਾਂ ਦੇ ਵਿੱਚ ਜੁੜਿਆ ਰਵਾਂ, ਸੱਚ ਤੇ ਝੂਠ ਦੀ ਪਹਿਚਾਣ ਕਰ ਸਕਾਂ, ਮੈਨੂੰ ਪਤਾ ਲੱਗ ਜਾਵੇ ਮੈਂ ਕਿਸ ਮਕਸਦ ਕਰਕੇ ਸੰਸਾਰ ਦੇ ਉੱਤੇ ਆਇਆ ਹਾਂ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।